ਅੱਜ ਆਪਾਂ ਨਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜ਼ਿੰਦਗੀ ਦੇ ਇੱਕ ਇਹੋ ਜਿਹੇ ਪਹਿਲੂ ਤੇ ਗੱਲ ਕਰਾਂਗੇ ਜਿਸ ਦੀ ਚਰਚਾ ਘੱਟ ਹੁੰਦੀ ਹੈ।
ਮਤਲਬ ਉਹਨਾਂ ਦਾ ਪਰਿਵਾਰਿਕ ਜੀਵਨ।
ਹਾਂਜੀ, ਆਮ ਤੌਰ ਤੇ ਅਸੀਂ ਉਹਨਾਂ ਨੂੰ ਸੰਵਿਧਾਨ ਦੇ ਨਿਰਮਾਤਾ ਵਜੋਂ ਜਾਣਦੇ ਹਾਂ, ਪਰ ਸਾਡੇ ਕੋਲ ਇੱਕ ਕਿਤਾਬ ਡਾਕਟਰ ਅੰਬੇਡਕਰ ਜੀਵਨ ਤੇ ਪਰਿਵਾਰ ਦੇ ਕੁਝ ਖਾਸ ਹਿੱਸੇ ਨੇ ਜੋ ਉਹਨਾਂ ਦੇ ਪਰਿਵਾਰ ਬਾਰੇ ਕਾਫੀ ਕੁਝ ਦੱਸਦੇ ਨੇ। ਤਾਂ ਚਲੋ ਦੇਖਦੇ ਹਾਂ ਇਸ ਵਿੱਚ ਕੀ ਹੈ।
ਹਾਂ, ਇਹ ਬਹੁਤ ਅਹਿਮ ਗੱਲ ਹੈ। ਵੇਖੋ, ਕਿਸੇ ਵੀ ਵੱਡੀ ਸ਼ਖਸੀਅਤ ਨੂੰ ਪੂਰੀ ਤਰ੍ਹਾਂ ਸਮਝਣ ਲਈ ਉਹਨਾਂ ਦੇ ਜਨਤਕ ਕੰਮਾਂ ਪਿੱਛੇ ਦੀ ਨਿੱਜੀ ਜ਼ਿੰਦਗੀ, ਉਹਨਾਂ ਦੇ ਪਰਿਵਾਰਿਕ ਸਹਾਰੇ, ਉਹਨਾਂ ਦੇ ਤਜਰਬਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਸਹੀ ਗੱਲ ਹੈ।
ਤੇ ਇਹ ਕਿਤਾਬ ਸ਼ਾਇਦ ਸਾਨੂੰ ਉਹੀ ਦੱਸੇਗੀ ਕਿ ਉਹਨਾਂ ਦੇ ਨਿੱਜੀ ਹਾਲਾਤ ਨੇ ਉਹਨਾਂ ਦੇ ਸਫ਼ਰ ਤੇ ਕਿਵੇਂ ਅਸਰ ਪਾਇਆ।
ਤਾਂ ਫਿਰ ਸ਼ੁਰੂਆਤ ਕਰਦੇ ਹਾਂ ਉਹਨਾਂ ਦੇ ਮਾਪਿਆਂ ਤੋਂ। ਪਿਤਾ ਜੀ ਰਾਮਜੀ ਮਾਲੋਜੀ ਸਕਪਾਲ, ਜੋ ਫੌਜ ਵਿੱਚ ਸਨ, ਤੇ ਮਾਤਾ ਜੀ ਸਨ ਭੀਮਾ ਬਾਈ। ਕਿਤਾਬ ਦੱਸਦੀ ਹੈ ਕਿ ਪਿਤਾ ਜੀ ਬ੍ਰਿਟਿਸ਼ ਇੰਡੀਅਨ ਆਰਮੀ ਦੀ ਮਹਾਰ ਰੈਜੀਮੈਂਟ ਵਿੱਚ ਸੂਬੇਦਾਰ ਸਨ। ਇਸ ਫੌਜੀ ਪਿਛੋਕੜ ਦਾ ਕੋਈ ਖਾਸ ਜ਼ਿਕਰ ਹੈ ਕਿਤਾਬ ਵਿੱਚ, ਮਤਲਬ ਅਸਰ ਬਾਰੇ?
ਦੇਖੋ, ਕਿਤਾਬ ਇਹ ਤਾਂ ਦੱਸਦੀ ਹੈ ਕਿ ਫੌਜੀ ਪਿਛੋਕੜ ਕਰਕੇ ਅਨੁਸ਼ਾਸਨ ਤਾਂ ਆਇਆ ਹੀ ਹੋਵੇਗਾ, ਪਰ ਉਹ ਇਸ ਗੱਲ ਤੇ ਵੀ ਜ਼ੋਰ ਦਿੰਦੀ ਹੈ ਕਿ ਪਿਤਾ ਜੀ ਨੂੰ ਪੜ੍ਹਾਈ ਦਾ ਬਹੁਤ ਸ਼ੌਂਕ ਸੀ ਤੇ ਉਹ ਕਬੀਰ ਪੰਥ ਨੂੰ ਮੰਨਦੇ ਸਨ। ਇਹਨਾਂ ਦੋਹਾਂ ਗੱਲਾਂ ਦਾ, ਮਤਲਬ ਸਿੱਖਿਆ ਪ੍ਰਤੀ ਲਗਨ ਤੇ ਕਬੀਰ ਪੰਥੀ ਵਿਚਾਰਧਾਰਾ ਦਾ, ਬਾਲਕ ਭੀਮ ਰਾਓ ਤੇ ਬਹੁਤ ਡੂੰਘਾ ਅਸਰ ਪਿਆ। ਇਹ ਸਿਰਫ ਅਨੁਸ਼ਾਸਨ ਵਾਲੀ ਗੱਲ ਨਹੀਂ, ਇੱਕ ਵਿਚਾਰਧਾਰਕ ਨੀਂਹ ਵੀ ਸੀ।
ਹਾਂ, ਇਹ ਬਹੁਤ ਦਿਲਚਸਪ ਨੁਕਤਾ ਹੈ। ਅੱਛਾ, ਹੁਣ ਉਹਨਾਂ ਦੇ ਜੀਵਨ ਸਾਥੀਆਂ ਦੀ ਗੱਲ ਕਰੀਏ। ਪਹਿਲਾ ਵਿਆਹ ਰਾਮਾਬਾਈ ਨਾਲ 1906 ਵਿੱਚ ਹੋਇਆ, ਉਦੋਂ ਉਹ ਖੁਦ ਵੀ ਬਹੁਤ ਛੋਟੇ ਸੀ। ਤੇ ਕਿਤਾਬ ਉਹਨਾਂ ਨੂੰ ਡਾਕਟਰ ਅੰਬੇਡਕਰ ਦੀ ਪ੍ਰੇਰਣਾ ਦੱਸਦੀ ਹੈ, ਪਰ 1935 ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਇਹ ਪ੍ਰੇਰਣਾ ਵਾਲੀ ਗੱਲ, ਇਸ ਬਾਰੇ ਕੁਝ ਹੋਰ ਖੋਲ੍ਹਿਆ ਗਿਆ ਹੈ ਕਿਤਾਬ ਵਿੱਚ?
ਹਾਂ, ਬਿਲਕੁਲ। ਕਿਤਾਬ ਇਸ ਗੱਲ ਨੂੰ ਉਭਾਰਦੀ ਹੈ ਕਿ ਰਾਮਾਬਾਈ ਨੇ ਬਹੁਤ, ਮਤਲਬ ਬਹੁਤ ਜ਼ਿਆਦਾ ਤੰਗੀਆਂ ਦੇਖੀਆਂ, ਪਰ ਘਰ ਨੂੰ ਬੜੇ ਸਲੀਕੇ ਨਾਲ ਸੰਭਾਲਿਆ। ਤੇ ਸਭ ਤੋਂ ਵੱਡੀ ਗੱਲ, ਉਹਨਾਂ ਨੇ ਡਾਕਟਰ ਅੰਬੇਡਕਰ ਨੂੰ ਹਮੇਸ਼ਾ ਹੌਸਲਾ ਦਿੱਤਾ, ਉਹਨਾਂ ਦੀ ਪੜ੍ਹਾਈ ਲਈ, ਉਹਨਾਂ ਦੇ ਸਮਾਜਿਕ ਕੰਮਾਂ ਲਈ। ਉਹਨਾਂ ਦੀ ਉਹ ਜਿਹੜੀ ਚੁੱਪਚਾਪ ਪਰ ਮਜ਼ਬੂਤ ਹਮਾਇਤ ਸੀ ਨਾ, ਖਾਸ ਕਰਕੇ ਜਦੋਂ ਸੰਘਰਸ਼ ਸ਼ੁਰੂ ਹੀ ਹੋਇਆ ਸੀ, ਉਹ ਡਾਕਟਰ ਅੰਬੇਡਕਰ ਲਈ ਇੱਕ ਬਹੁਤ ਵੱਡਾ ਆਸਰਾ ਸੀ, ਸਿਰਫ ਭਾਵਨਾਤਮਕ ਨਹੀਂ, ਸਗੋਂ ਅਸਲ ਜ਼ਿੰਦਗੀ ਵਿੱਚ ਵੀ।
ਸਹੀ ਗੱਲ ਹੈ, ਇਹ ਬਹੁਤ ਵੱਡਾ ਸਹਾਰਾ ਹੁੰਦਾ ਹੈ। ਫਿਰ 1948 ਵਿੱਚ ਉਹਨਾਂ ਦਾ ਦੂਜਾ ਵਿਆਹ ਹੋਇਆ ਡਾਕਟਰ ਸਵੀਤਾ ਅੰਬੇਡਕਰ ਨਾਲ। ਜਨਮ ਵੇਲੇ ਉਹਨਾਂ ਦਾ ਨਾਂ ਸ਼ਾਰਦਾ ਕਬੀਰ ਸੀ। ਉਹ ਖੁਦ ਇੱਕ ਡਾਕਟਰ ਸਨ। ਆਮ ਤੌਰ ਤੇ ਇਹੀ ਸੁਣਦੇ ਹਾਂ ਕਿ ਉਹਨਾਂ ਨੇ ਡਾਕਟਰ ਅੰਬੇਡਕਰ ਦੇ ਆਖਰੀ ਸਾਲਾਂ ਵਿੱਚ ਉਹਨਾਂ ਦੀ ਸਿਹਤ ਦਾ ਬਹੁਤ ਖਿਆਲ ਰੱਖਿਆ।
ਹਾਂ, ਪਰ ਕਿਤਾਬ ਇਸ ਤੋਂ ਅੱਗੇ ਵੀ ਜਾਂਦੀ ਹੈ। ਉਹ ਦੱਸਦੀ ਹੈ ਕਿ ਡਾਕਟਰ ਸਵੀਤਾ ਅੰਬੇਡਕਰ ਨੇ ਸਿਰਫ ਦੇਖਭਾਲ ਹੀ ਨਹੀਂ ਕੀਤੀ। ਸਗੋਂ ਡਾਕਟਰ ਅੰਬੇਡਕਰ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਦੇ ਪ੍ਰਚਾਰ ਵਿੱਚ ਤੇ ਖਾਸ ਕਰਕੇ ਡਾਕਟਰ ਅੰਬੇਡਕਰ ਦੀਆਂ ਜਿਹੜੀਆਂ ਲਿਖਤਾਂ ਛਪੀਆਂ ਨਹੀਂ ਸਨ, ਲੋਕਾਂ ਸਾਹਮਣੇ ਲਿਆਉਣ ਵਿੱਚ ਬਹੁਤ ਵੱਡਾ ਅਹਿਮ ਰੋਲ ਅਦਾ ਕੀਤਾ। ਤਾਂ ਉਹ ਸਿਰਫ ਇੱਕ ਸਾਥੀ ਨਹੀਂ, ਸਗੋਂ ਉਹਨਾਂ ਦੀ ਵਿਰਾਸਤ ਦੀ ਇੱਕ ਤਰ੍ਹਾਂ ਨਾਲ ਰਖਵਾਲੀ ਵੀ ਬਣੇ।
ਵਾਹ, ਇਹ ਤਾਂ ਉਹਨਾਂ ਦੇ ਯੋਗਦਾਨ ਦਾ ਇੱਕ ਬਹੁਤ ਮਹੱਤਵਪੂਰਨ ਪਹਿਲੂ ਹੈ ਜਿਸ ਬਾਰੇ ਘੱਟ ਗੱਲ ਹੁੰਦੀ ਹੈ।
ਬਿਲਕੁਲ।
ਇੱਕ ਹੋਰ ਬੜੀ ਭਾਵੁਕ ਕਰਨ ਵਾਲੀ ਗੱਲ ਹੈ ਕਿਤਾਬ ਵਿੱਚ ਉਹਨਾਂ ਦੀ ਔਲਾਦ ਬਾਰੇ। ਉਹਨਾਂ ਦੇ ਪੰਜ ਬੱਚੇ ਹੋਏ। ਪਰ ਉਹਨਾਂ ਵਿੱਚੋਂ ਸਿਰਫ ਇੱਕ ਪੁੱਤਰ ਯਸ਼ਵੰਤ ਅੰਬੇਡਕਰ ਹੀ ਲੰਬੀ ਉਮਰ ਜੀ ਸਕੇ। ਬਾਕੀ ਚਾਰ ਬੱਚੇ ਬਚਪਨ ਵਿੱਚ ਹੀ ਚੱਲ ਵਸੇ।
ਜੀ, ਇਹ ਬਹੁਤ ਵੱਡੀ ਨਿੱਜੀ ਤਰਾਸਦੀ ਹੈ ਜਿਸ ਦਾ ਜ਼ਿਕਰ ਕਿਤਾਬ ਕਰਦੀ ਹੈ। ਸੋਚ ਕੇ ਵੀ ਦੇਖੋ, ਇੱਕ ਪਾਸੇ ਦੇਸ਼ ਤੇ ਸਮਾਜ ਲਈ ਇੰਨਾ ਵੱਡਾ ਸੰਘਰਸ਼ ਤੇ ਦੂਜੇ ਪਾਸੇ ਆਪਣੀ ਨਿੱਜੀ ਜ਼ਿੰਦਗੀ ਵਿੱਚ ਇੰਨਾ ਵੱਡਾ ਦੁੱਖ, ਇੱਕ ਤੋਂ ਬਾਅਦ ਇੱਕ ਚਾਰ ਬੱਚਿਆਂ ਦਾ ਵਿਛੋੜਾ। ਕਿਤਾਬ ਇਸ਼ਾਰਾ ਕਰਦੀ ਹੈ ਕਿ ਸ਼ਾਇਦ ਇਸ ਨਿੱਜੀ ਦੁੱਖ ਨੇ ਉਹਨਾਂ ਨੂੰ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਦਰਦ ਨੂੰ ਹੋਰ ਵੀ ਗਹਿਰਾਈ ਨਾਲ ਸਮਝਣ ਵਿੱਚ ਮਦਦ ਕੀਤੀ ਹੋਵੇ।
ਹੋ ਸਕਦਾ ਹੈ, ਬਿਲਕੁਲ। ਤੇ ਫਿਰ ਯਸ਼ਵੰਤ ਅੰਬੇਡਕਰ, ਉਹਨਾਂ ਨੇ ਪਿਤਾ ਦੀ ਵਿਰਾਸਤ ਨੂੰ ਅੱਗੇ ਤੋਰਿਆ। ਕਿਤਾਬ ਦੱਸਦੀ ਹੈ ਕਿ ਉਹ ਵੀ ਸਮਾਜਿਕ ਤੇ ਰਾਜਨੀਤਿਕ ਤੌਰ ਤੇ ਕਾਫੀ ਸਰਗਰਮ ਰਹੇ। ਤੇ ਅੱਜ ਉਹਨਾਂ ਦੇ ਪੁੱਤਰ, ਯਾਨੀ ਡਾਕਟਰ ਅੰਬੇਡਕਰ ਦੇ ਪੋਤੇ ਪ੍ਰਕਾਸ਼ ਅੰਬੇਡਕਰ, ਉਹ ਵੀ ਐਸੇ ਕੰਮ ਵਿੱਚ ਲੱਗੇ ਹੋਏ ਨੇ।
ਹਾਂ, ਤਾਂ ਇਹ ਇੱਕ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਲਹਿਰ ਬਣ ਗਈ। ਪਰਿਵਾਰ ਨੇ ਸਿਰਫ ਨਿੱਜੀ ਸਹਾਰਾ ਹੀ ਨਹੀਂ ਦਿੱਤਾ, ਸਗੋਂ ਜਿਹੜੀ ਵਿਚਾਰਧਾਰਕ ਵਿਰਾਸਤ ਸੀ, ਉਸ ਨੂੰ ਵੀ ਅੱਗੇ ਵਧਾਉਣ ਦਾ ਇੱਕ ਜ਼ਰੀਆ ਬਣਿਆ।
ਤਾਂ ਫਿਰ ਇਸ ਸਾਰੀ ਜਾਣਕਾਰੀ ਦਾ ਮਤਲਬ ਸਾਰ ਕੀ ਨਿਕਲਦਾ ਹੈ? ਇਹ ਜਿਹੜੇ ਕਿਤਾਬ ਦੇ ਅੰਸ਼ ਨੇ, ਇਹ ਸਾਨੂੰ ਡਾਕਟਰ ਅੰਬੇਡਕਰ ਨੂੰ ਸਿਰਫ ਇੱਕ ਸੰਵਿਧਾਨ ਨਿਰਮਾਤਾ ਜਾਂ ਵੱਡੇ ਸਮਾਜ ਸੁਧਾਰਕ ਵਜੋਂ ਨਹੀਂ, ਸਗੋਂ ਇੱਕ ਇਨਸਾਨ ਦੇ ਤੌਰ ਤੇ ਦੇਖਣ ਵਿੱਚ ਮਦਦ ਕਰਦੇ ਨੇ। ਇੱਕ ਪਤੀ, ਇੱਕ ਪਿਤਾ ਜਿਸ ਨੇ ਆਪਣੀ ਨਿੱਜੀ ਜ਼ਿੰਦਗੀ ਵਿੱਚ ਇੰਨੀਆਂ ਵੱਡੀਆਂ ਚੁਣੌਤੀਆਂ, ਇੰਨੇ ਦੁੱਖ ਝੱਲੇ, ਪਰ ਫਿਰ ਵੀ ਦੇਸ਼ ਲਈ ਇਤਿਹਾਸਿਕ ਕੰਮ ਕੀਤਾ।
ਬਿਲਕੁਲ ਸਹੀ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਜਿਹੜੀਆਂ ਇਤਿਹਾਸਿਕ ਸ਼ਖਸੀਅਤਾਂ ਹੁੰਦੀਆਂ ਨੇ, ਉਹ ਸਿਰਫ ਆਪਣੇ ਕੰਮਾਂ ਕਰਕੇ ਮਹਾਨ ਨਹੀਂ ਹੁੰਦੀਆਂ। ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਸੰਘਰਸ਼, ਉਹਨਾਂ ਨੂੰ ਮਿਲੇ ਸਹਾਰੇ, ਉਹਨਾਂ ਦੇ ਤਜਰਬੇ, ਇਹ ਸਭ ਉਹਨਾਂ ਦੀ ਯਾਤਰਾ ਦਾ ਇੱਕ ਅਨਿੱਖੜਵਾਂ ਹਿੱਸਾ ਹੁੰਦੇ ਨੇ। ਭਾਵੇਂ ਉਹ ਖੁਸ਼ੀ ਹੋਵੇ, ਭਾਵੇਂ ਗਮੀ ਹੋਵੇ, ਉਹਨਾਂ ਦੇ ਨਿੱਜੀ ਤਜਰਬੇ ਜਾਣੇ ਅਣਜਾਣੇ ਉਹਨਾਂ ਦੇ ਜਨਤਕ ਕੰਮ ਤੇ ਉਹਨਾਂ ਦੀ ਸੋਚ ਤੇ ਅਸਰ ਪਾਉਂਦੇ ਨੇ।
ਸਹੀ ਗੱਲ ਹੈ।
ਇਸ ਨਾਲ ਇੱਕ ਸਵਾਲ ਜ਼ਰੂਰ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ ਕਿ ਕੀ ਅਸੀਂ ਕਿਸੇ ਵੀ ਜਨਤਕ ਸ਼ਖਸੀਅਤ ਦੇ ਕੰਮ ਨੂੰ ਉਹਨਾਂ ਦੇ ਨਿੱਜੀ ਜੀਵਨ ਦੇ ਤਜਰਬਿਆਂ ਤੋਂ ਪੂਰੀ ਤਰ੍ਹਾਂ, ਮਤਲਬ ਬਿਲਕੁਲ ਵੱਖ ਕਰਕੇ ਸਹੀ ਮਾਇਨੇ ਵਿੱਚ ਸਮਝ ਸਕਦੇ ਹਾਂ?
ਕੀ?
ਇਹ ਸੋਚਣ ਵਾਲੀ ਗੱਲ ਹੈ।